Аудиожазды ਪੰਜਾਬ ਵੱਲੋਂ ਇਹ ਜੋ ਯੁੱਧ ਨਸ਼ਾ ਵਿਰੋਧ ਮੁਹਿੰਮ ਖਾਸ ਤੌਰ ਤੇ ਪੰਜਾਬ ਵਿੱਚੋਂ ਨਸ਼ਾ ਦੇ ਖਾਤਮੇ ਲਈ ਲਾਂਚ ਕੀਤੀ ਗਈ ਹੈ ਇਸ ਸਿਲਸਿਲੇ ਦੇ ਵਿੱਚ ਸਾਡੇ ਮੁਕਸਰ ਸਾਹਿਬ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਿਲ ਹੋਈ ਹੈ ਜਦੋਂ ਸਾਡੇ ਐਸਐਸਪੀ ਮੁਕਸਰ ਸਾਹਿਬ ਸ਼੍ਰੀ ਅਖਿਲ ਚੌਧਰੀ ਅਤੇ ਸਾਡੇ ਐਸਪੀਡੀ ਸ਼੍ਰੀ ਮਨਮੀ ਢਿੱਲੋ ਇਨাদি ਅਗਵਾਹੀ ਅਧੀਨ ਸੜੇ ਇਨਚਾਰਜ CIA 2 ਮਲੋਟ ਇਹਨਾਂ ਨੇ ਬਹੁਤ ਵੱਡੀ ਕਾਮਯਾਬੀ ਇਹਦੇ ਵਿੱਚ ਹਾਸਿਲ ਕੀਤੀ ਹੈ ਮੁਕਸਰ ਜ਼ਿਲ੍ਹੇ ਦੀ ਹੁਣ ਤੱਕ ਦੀ ਇੱਕ ਦਿਨ ਦੇ ਵਿੱਚ ਦੀ ਸਭ ਤੋਂ ਵੱਡੀ ਰਿਕਵਰੀ 4 ਕਿਲੋ ਹਿਰੋਇਨ ਦੀ ਰਿਕਵਰੀ ਇਹਦੇ ਵਿੱਚ ਹਾਸਿਲ ਹੋਈ ਹੈ ਸਾਨੂੰ 18 ਸਤੰਬਰ ਨੂੰ ਇਹਦੇ ਜੀ ਇਸ ਤਰ੍ਹਾਂ ਹੋਇਆ ਹੈ ਕਿ ਇਹਨਾਂ ਨੂੰ ਸੜੇ CIA ਇਨਚਾਰਜ ਸਾਹਿਬ ਨੂੰ ਇਹ ਇਲਮ ਸੀਗਾ ਕਿ ਮਲੋਟ ਦੇ ਏਰੀਆ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਹਿਰੋਇਨ ਸਪਲਾਈ ਕਰਨ ਵਾਲੇ ਵਾਲਾ ਗਿਰੋਹ ਜਿਹੜਾ ਹੈਗਾ ਇਹ ਫਿਰ ਰਹੇ ਹੈਗੇ ਸੋ ਇਨਾਂ ਨੇ ਇੱਕ ਖਾਸ ਤੌਰ ਤੇ ਇੱਕ ਗਸ਼ਤ ਪਾਰਟੀ ਤੇ ਨਾਕਾ ਪਾਰਟੀ ਲੈ ਕੇ ਆਪ ਉਸ ਇਲਾਕੇ ਦੇ ਵਿੱਚ ਮੌਜੂਦ ਸੀਗੇ ਤੇ ਜਦੋਂ ਜੰਡਵਾਲਾ ਪੁਲ ਦੇ ਨੇੜੇ ਸੀਗੇ ਉਦੋਂ ਉਹਨਾਂ ਨੂੰ ਲੱਗਿਆ ਕਿ ਇੱਕ ਸ਼ੱਕੀ ਮੂਵਮੈਂਟ ਸਸਪੀਸ਼ੀਅਸ ਮੂਵਮੈਂਟ ਹੋ ਰਹੀ ਹੈਗੀ ਇੱਕ i20 ਕਾਰ ਦੀ ਉਸ i20 ਕਾਰ ਨੂੰ ਰੋਕ ਕੇ ਇਨਾਂ ਨੇ ਉਹਨਾਂ ODI ਹਸਬ ਜਾਪਤਾ ਤਲਾਸ਼ੀ ਲਈ ਉਦੋਂ ਉਹਨਾਂ ਨੇ ਦੇਖਿਆ ਕਿ ਉਹਨ ਦੇ ਵਿੱਚ ਦੋ ਨੌਜਵਾਨ ਸੀਗੇ ਇੱਕ ਦਾ ਨਾਮ ਨਿਕਲਿਆ ਸੁਖਵੀਰ ਤੇ ਦੂਜੇ ਦਾ ਨਾਮ ਨਿਕਲਿਆ ਮੰਤਰਿਤ ਇਨਾਂ ਦੋਨਾਂ ਦੀ ਜੋ ਤਲਾਸ਼ੀ ਲਈ ਗਈ ਤੇ ਉਹਨਾਂ ਕੋਲੋਂ 4 ਕਿਲੋ ਹਿਰੋਇਨ ਦੀ ਭਾਰੀ ਬਰਾਮਦਗੀ ਹੋਈ ਹੈ ਤੇ ਇਨਾਂ ਦੀ ਮੁਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਵਿੱਚ ਜਿਹੜਾ ਇਹ ਸੁਖਪ੍ਰੀ ਸੁਖਵੀਰ ਮੁੰਡਾ ਅਰੈਸਟ ਹੋਇਆ ਹੈ ਇਹਦਾ ਏਲੀਆਸ ਹੈਗਾ ਸੁੱਖਾ ਸੁਪ੍ਰੀ ਸੁਖਵੀਰ ਏਲੀਆਸ ਸੁੱਖਾ ਏ ਤੁਸੀਂ ਸਾਰੇ ਜਾਣਦੇ ਹੋਗੇ ਪਿਛਲੇ ਦਿਨ ਉਹ ਬਠਿੰਡੇ ਵਿਖੇ ਜਿਹੜੀ 40 ਕਿਲੋ ਹਿਰੋਇਨ ਦੀ ਰਿਕਵਰੀ ਹੋਈ ਸੀਗੀ ਉਹਦੇ ਵਿੱਚ ਜਿਹੜਾ ਮੇਨ ਮੁਜਰਮ ਸੀਗਾ ਲਖਬੀਰ ਏਲੀਅਸ ਲਖਾ ਉਹਦਾ ਇਹ ਭਰਾ ਹੈਗਾ ਸੋ ਇਹ ਸੁਖਵੀਰ ਅਤੇ ਮਨਪ੍ਰੀਤ オリਜੀਨਲੀ ਦੋਨੋਂ ਹੀ ਮਲੋੜ ਦੇ ਰਹਿਣ ਵਾਲੇ ਕੁਝ ਦਿਨਾਂ ਤੋਂ ਇਹਨਾਂ ਨੇ ਆਪਣਾ ਟਿਕਾਣਾ ਚੇਂਜ ਕਰਕੇ ਇਹ ਬਠਿੰਡੇ ਰਹਿਣ ਲੱਗ ਪਏ ਸੀਗੇ ਪਰੰਤੂ ਮਲੋੜ ਦੇ ਏਰੀਆ ਦੇ ਵਿੱਚ ਇਹ ਇੱਕ ਬਿਗ ਫਿਸ਼ ਜਿਹਨੂੰ ਆਪਾਂ ਕਹਿੰਦੇ ਆ ਵੱਡੇ ਪੱਧਰ ਦੇ ਸਮਗਲਰ ਵੱਡੇ ਪੱਧਰ ਦੇ ਸਪਲਾਈਅਰ ਵਜੋਂ ਇਹ ਕੰਮ ਕਰ ਰਹੇ ਸੀਗੇ ਤੇ ਇਹਨਾਂ ਦੀ ਅਰੈਸਟ ਦੋਨਾਂ ਦੀ ਆਪਣੇ ਸੀਆਈਏ ਵੱਲੋਂ ਪਾਈ ਗਈ ਹੈ ਤੇ ਰਿਕਵਰੀ ਹੋ ਚੁੱਕੀ ਹੈ ਇਹਨਾਂ ਦੀ ਇਹ ਜਿੱਥੋਂ ਲਿਆਉਂਦੇ ਸੀਗੇ ਅ ਹੇਰੋਇਨ ਉਹਦਾ ਦਾ ਜਿਹੜਾ ਫਰਸਟ ਬੈਕਵਰਡ ਲਿੰਕੇਜ ਆਪਾਂ ਜਿਹਨੂੰ ਕਹਿੰਦੇ ਆ ਉਹ ਫਰਸਟ ਬੈਕਵਰਡ ਲਿੰਕੇਜ ਇਹਦੇ ਬਾਰੇ ਬਠਿੰਡਾ ਪੁਲਿਸ ਨੂੰ ਪਤਾ ਲੱਗ ਗਿਆ ਉਹਨਾਂ ਨੇ ਵੀ ਜਿਹੜਾ ਹੈਗਾ ਇਹ ਫਰਸਟ ਬੈਕਵਰਡ ਲਿੰਕੇਜ ਜਗ ਜਗਮੀਤ ਮਿੱਤਾ ਏਲੀਅਸ ਸ਼ਾ ਰੈਜ਼ੀਡੈਂਟ ਆਫ ਜੰਡਿਆਲਾਗੁਰੂ ਇਹ ਬਟਿੰਡਾ ਪੁਲਿਸ ਵੱਲੋਂ ਅਰੈਸਟ ਹੋ ਚੁੱਕਿਆ ਹੈ ਤੇ ਇਹਦੇ ਇਹਨਾਂ ਦੇ ਜਿਹੜੇ ਫਾਰਵਰਡ ਲਿੰਕੇਜ ਹੈ मीनिंग टू से ਮਲੋਟ ਦੇ ਏਰੀਆ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਨੇ ਹੀਰੋਇਨ ਦੀ ਸਪਲਾਈ ਦੇਣੀ ਸੀ ਇਸ ਤਰੀਕੇ ਦੇ 5 ਤੋਂ 6 ਫਾਰਵਰਡ ਲਿੰਕੇਜ ਸਾਡੀ CIA ਦੀ ਟੀਮ ਵੱਲੋਂ ਸਾਡੀ SPD ਦੇ ਅਗਵਾਈ ਦੇ ਹੇਠ ਆਈਡੈਂਟੀਫਾਈ ਕੀਤੇ ਜਾ ਚੁੱਕੇ ਨੇ ਤੇ ਸਾਡੀ ਟੀਮ ਆ ਡਿਸਪੈਚ ਹੋ ਚੁਕੀ ਆ ਇਸ ਤਰੀਕੇ ਦੇ ਫਾਰਵਰਡ ਲਿੰਕੇजेस ਨੂੰ ਸਪਲਾਈਅਰਸ ਨੂੰ ਪੈਡਲਰਸ ਨੂੰ ਅਰੈਸਟ ਕਰਨ ਲਈ ਹੁਣ ਅੱਜ ਇਹਨਾਂ ਨੂੰ ਮਾਨਯੋਗ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਕਿਸ ਤਰੀਕੇ ਨਾਲ ਇਹਨਾਂ ਦੀ ਇਥੋਂ ਮੂਵਮੈਂਟ ਹੁੰਦੀ ਸੀ ਤੇ ਕਿਸ ਤਰੀਕੇ ਨਾਲ ਇਹ ਹੀਰੋਇਨ ਜਿਹੜੀ ਹੈਗੀ ਆ ਇਹ ਲੈ ਕੇ ਆਉਂਦੇ ਸੀ ਤੇ ਅੱਗੇ ਵੇਚਦੇ ਸੀ ਕਿੱਥੋਂ ਇਹ ਪੈਸੇ ਲੈ ਕੇ ਆਉਂਦੇ ਸੀ ਕਿਸ ਤਰੀਕੇ ਨਾਲ ਇਹਨਾਂ ਦਾ ਸਾਰਾ ਕਾਰੋਬਾਰ ਚੱਲਦਾ ਸੀ ਥੈਂਕ ਯੂ ਮੈਂ ਮੁੜੀ ਕੁਝ ਆ ਰਿਹਾ ਕਿ ਕਿੰਨੇ ਤਾਈ ਨੂੰ ਕਰਵਾ ਸੀ ਜੀ ਤੇ ਕੁਛ ਚੈੱਕ ਕਰਾਂ ਦਾ ਹੋ ਸਕਦਾ ਹਾਂ ਹਾਂ ਬਿਲਕੁਲ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਹ ਬਚਿੰਡੇ ਆਇਆ ਵਿਖੇ ਜਿਹੜਾ ਇਹ 40 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ ਉਹਦੇ ਚ ਜਿਹੜਾ ਮੁੰਡਾ ਲਖਵੀਰ ਹੈਗਾ ਉਹਦਾ ਇਹ ਭਰਾ ਹੈ ਜਦੋਂ ਲਖਵੀਰ ਫੜਿਆ ਗਿਆ ਤੇ ਉਸ ਤੋਂ ਬਾਅਦ ਲਖਵੀਰ ਦਾ ਕੰਮ ਅੱਗੇ ਚਲਾਉਣ ਦਾ ਕੰਮ ਇਹ ਸੁਖਵੀਰ ਨੇ ਸ਼ੁਰੂ ਕੀਤਾ ਸੋ ਜਦੋਂ ਤਾਂ ਲਖਵੀਰ ਫੜਿਆ ਗਿਆ ਉਦੋਂ ਦਾ ਇਹ ਸੁਖਵੀਰ ਕੰਮ ਕਰ ਰਿਹਾ ਉਸ ਤੋਂ ਪਹਿਲਾਂ ਵੀ ਸੁਖਬੀਰ ਦੇ ਖਿਲਾਫ 7 ਐਨਡੀਪੀਐਸ ਦੇ ਪਰਚੇ 7 ਪਰਚੇ ਟੋਟਲ 7 ਪਰਚੇ ਆ ਉਹਨਾਂ ਦੇ ਵਿੱਚ ਐਨਡੀਪੀਐਸ ਐਕਟ ਦਾ ਵੀ ਇੱਕ ਪਰਚਾ ਹੈਗਾ ਸਭ ਤੋਂ ਪੁਰਾਣਾ ਇਹਦਾ 2024 ਦਾ ਹੈ ਤੇ ਉਸ ਤੋਂ ਪਹਿਲਾਂ 2011 ਤੋਂ ਲੈ ਕੇ 2022 ਤੱਕ ਵੱਖ-ਵੱਖਰੇ ਲੜਾਈ ਝਗੜੇ ਦੇ 307 ਦੇ 382 ਦੇ ਪਰਚੇ ਦੇ ਖਿਲਾਫ ਹੈ ਮਤਲਬ ਜੇ ਤੁਸੀਂ ਦੇਖੋ ਤਾਂ ਇਹਦਾ ਕ੍ਰਿਮੀਨਲ ਪਿਛੋਕੜ ਹੈਗਾ ਉਹਦਾ ਇਹ ਕ੍ਰਿਮੀਨਲ ਹੈ ਤੇ 2024 ਤੋਂ ਤਾਂ ਡੈਫੀਨਿਟਲੀ ਐਂਡੀਪੀਐਸ ਦੇ ਕੰਮ ਚ ਇਨਵੋਲਡ ਹੈ। ਪ੍ਰਾਪਰਟੀ ਵੀ ਇਹਨਾਂ ਦੇ ਪ੍ਰਾਈਵ ਹੋ ਗਈ ਇਸ ਕਰਕੇ। ਬਿਲਕੁਲ ਇਹਨਾਂ ਦੀ ਦੋ ਪ੍ਰਾਪਰਟੀ ਆ ਹੁਣ ਤੱਕ ਸਾਹਦੇ ਸਾਹਮਣੇ ਆਈ ਹੋਈ ਹੈ। ਇੱਕ ਇਹਨਾਂ ਦੀ ਬਠਿੰਡੇ ਪ੍ਰਾਪਰਟੀ ਬਣੀ ਹੈ ਜਿਹੜੀ ਅਟੈਚ ਹੋ ਚੁੱਕੀ ਹੈ। ਦੂਜੀ ਪ੍ਰਾਪਰਟੀ ਸਾਹਦੇ ਸਾਹਮਣੇ ਆਈ ਹੈ ਕਿ ਇਹਨਾਂ ਨੇ ਮਲੋਟ ਬਣਾਈ ਹੋਈ ਹੈ ਜਿਹਦੀ ਅਟੈਚਮੈਂਟ ਦੀ ਪ੍ਰਕਿਰਿਆ ਸੀ ਸ਼ੁਰੂ ਕਰ ਦਿੱਤੀ ਹੈ। ਤੇ ਤੀਜੀ ਜਿਹੜੀ ਇਹਨਾਂ ਦੀ ਗੱਡੀ ਹੈਗੀ ਜਿਸ ਗੱਡੀ ਨੂੰ ਯੂਜ਼ ਕਰਕੇ ਇਹ ਹਿਰੋਇਨ ਫੇਰੀ ਕਰ ਰਹੇ ਸੀ ਉਹ ਅਸੀਂ ਇਸ ਪਰਚੇ ਦੇ ਇਨਵੈਸਟੀਗੇਸ਼ਨ ਦੇ ਵਿੱਚ ਕਨਫਿਸਕੇਟ ਕਰ ਲਈ ਹੈ। ਸਰੇ ਹੈਲੋ ਯਾਰ ਕਾਪੀ ਸੀਜਾ ਤੇ ਬਾਅਦ ਨੇ ਪੇਸ਼ ਤੋਂ ਆਈ ਰਹੀ ਹੈ ਸੋਰਸ ਕੀ ਸੀ ਇਹਨਾਂ ਦਾ ਕਹਿ ਰਹੇ ਹਾਂ ਇਹਦਾ ਇਹਦਾ ਹੁਣ ਤੱਕ ਜਿਹੜਾ ਫਰਸਟ ਬੈਕਵਰਡ ਲਿੰਕੇਜ ਹੈ ਜੰਡਿਆਲਾ ਗੁਰੂ ਤੋਂ ਫੜਿਆ ਗਿਆ ਹੈ ਤੇ ਮੋਡਲੀ ਪੁਜਗਿਸ਼ਤਵੀ ਚ ਇਹ ਪਤਾ ਲੱਗ ਗਿਆ ਹੈ ਕਿ ਉਹ ਹੀ ਅੰਮ੍ਰਿਤਸਰ ਕਰਨਤਾਰਨ ਜਿਹੜਾ ਬਾਰਡਰ ਬੈਲਟ ਹੈ ਉੱਥੋਂ ਇਹ ਲੈ ਕੇ ਆਂਦੇ ਸੀ ਹੁਣ ਇਹ ਫਰਸਟ ਬੈਕਵਰਡ ਲਿੰਕ ਤੋਂ ਆਪਾਂ ਨੂੰ ਪਿੱਛੇ ਜਾਣਾ ਪਊਗਾ ਸੈਕੰਡ ਥਰਡ ਬੈਕਵਰਡ ਲਿੰਕ ਤੋਂ ਆਪਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਦਾ origignal ਸੋਰਸ ਕੀ ਸੀਗਾ